ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਹਨ, ਉਹ ਮੀਲ ਪੱਥਰ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮੀਨੈਂਸ ਜਿਹੜੇ ਹਨ, ਨਿੱਜੀ ਸਕੂਲਾਂ ਦਾ ਮੁਕਾਬਲਾ ਕਰਦੇ ਹਨ, ਜਿਸ ਵਿੱਚ ਇਨਫਰਾਸਟਰਕਚਰ ਬਹੁਤ ਹੀ ਵਧੀਆ ਹੈ। ਆਧੁਨਿਕ ਇਕਵਿਪਮੈਂਟਸ ਨਾਲ ਜਿਹੜੀਆਂ ਲੈਸ ਲੈਬਸ ਹਨ, ਸਮਾਰਟ ਕਲਾਸਰੂਮਸ ਹਨ, ਇੰਟਰੈਕਟਿਵ ਪੈਨਲਸ ਹਨ, ਪਲੇਗਰਾਊਂਡਸ ਹਨ।
ਮੇਰੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਤੇ ਉਹਨਾਂ ਦੇ ਹੋਰ ਵਧੇਰੇ ਵਿਕਾਸ ਦੇ ਲਈ ਬਹੁਤ ਸਾਰੇ ਸਾਧਨ ਉਪਲਬਧ ਹਨ।
ਸਾਡੇ ਸਕੂਲ ਵਿੱਚ ਜੋ ਕੰਪਿਊਟਰ ਲੈਬ ਹੈ, ਉਸ ਵਿੱਚ ਕੰਪਿਊਟਰ ਹਨ। ਉਹਨਾਂ ਤੋਂ ਅਸੀਂ ਇੰਟਰਨੈਟ ਰਾਹੀਂ ਕਈ ਤਰ੍ਹਾਂ ਦੇ ਕੁਐਸਚਨ ਜੋ ਸਾਨੂੰ ਨਹੀਂ ਆਉਂਦੇ ਹਨ, ਉਹਨਾਂ ਤੋਂ ਸਰਚ ਕਰਕੇ ਅਸੀਂ ਪ ਪੁੱਛ ਸਕਦੇ ਹਾਂ।
ਕਲਚਰਲ ਐਕਟੀਵਿਟੀਜ਼ ਦੇ ਵਿੱਚ ਸਾਡਾ ਸਕੂਲ ਪਹਿਲੀ ਪੁਜ਼ੀਸ਼ਨ 'ਤੇ ਆਇਆ ਨੈਸ਼ਨਲ ਲੈਵਲ 'ਤੇ ਅਤੇ ਹੋਰ ਵੀ ਬਹੁਤ ਸਾਰੇ ਵਿਕਾਸ ਕਰ ਰਿਹਾ ਹੈ।
ਜੋ ਸਾਡੇ ਟੀਚਰ ਹਨ, ਉਹ ਸਾਨੂੰ ਕਈ ਤਰ੍ਹਾਂ ਦੀ ਵਧੀਆ ਪੜ੍ਹਾਈ ਦਿੰਦੇ ਹਨ ਅਤੇ ਸਾਨੂੰ ਬਾਹਰਲੇ ਟੂਰ ਵੀ ਦੇ ਕੇ ਜਾਂਦੇ ਹਨ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਇਹ ਮੇਰੀ ਭਾਣਜੀ ਆ ਜੀ, ਇਹ ਉਪਲੀ ਪਿੰਡ ਆ ਜੀ ਸੰਗਰੂਰ ਦੇ ਨੇੜੇ।
ਹੂੰ।
ਇਹ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ, ਪਹਿਲਾਂ ਵੀ ਨਾਨਕੇ ਪਿੰਡ ਆਉਂਦੇ ਸੀਗੇ ਜੀ ਤੇ ਕਹਿ ਰਹੇ ਸੀਗੇ ਵੀ ਇਸਨੇ ਸਿੱਧੂ ਦੇ ਪਿੰਡ ਜਾਣਾ ਜੀ, ਜਿੱਥੇ ਸਿੱਧੂ ਦਾ ਸਟੈਚੂ ਲੱਗਿਆ ਹੋਇਆ। ਤੇ ਅੱਜ ਰੱਖੜੀ ਦਾ ਤਿਉਹਾਰ ਸੀਗਾ ਜੀ, ਇਹ ਭੈਣਾਂ ਬੱਚੇ ਕਹਿੰਦੇ ਸੀਗੇ ਵੀ ਅਸੀਂ ਸਿੱਧੂ ਵੀਰੇ ਦੇ ਰੱਖੜੀ ਬੰਨ੍ਹ ਕੇ ਆਉਣੀ ਹੈਗੀ, ਤੇ ਮੈਂ ਇਹਨਾਂ ਨੂੰ ਸਪੈਸ਼ਲੀ ਲੈ ਕੇ ਆਇਆ ਜੀ ਇੱਥੇ ਸਿੱਧੂ ਵੀਰੇ ਦੇ ਗੁੱਟ ਤੇ ਰੱਖੜੀ ਬਣਾਉਣ ਲਈ ਜੀ।
ਹੂੰ। ਅੱਜ ਵੀ ਦਿਲਾਂ 'ਚ ਜਿਉਂਦਾ ਸਿੱਧੂ, ਕੀ ਕਹੋਗੇ ਇਸ ਬਾਰੇ?
ਹਾਂਜੀ ਵੀਰੇ, ਸਿੱਧੂ ਨਾ ਜੀ ਇੱਕ ਬਹੁਤ ਮਹਾਨ ਸ਼ਖਸੀਅਤ ਸੀਗੀ ਹਨਾ, ਤੇ ਜਿੱਦਾਂ ਉਹ ਬੱਚਿਆਂ ਨੂੰ ਪਿਆਰ ਕਰਦਾ ਸੀਗਾ ਤੇ ਉਦਾਂ ਹੀ ਇਹ ਬੱਚੇ ਨੇ ਜਿਹੜੇ ਜੀ ਇਹ ਸਿੱਧੂ ਨੂੰ ਅੱਜ ਵੀ ਪਿਆਰ ਕਰਦੇ ਆ। ਜਿਹੜਾ ਛੋਟਾ ਸਿੱਧੂ ਆ, ਉਹਨੂੰ ਵੀ ਇਹ ਉਮੀਦ ਦਿਲਾਂ 'ਚ ਵਿਛਾਈ ਬੈਠਿਆ ਤੇ ਉਹਨਾਂ ਦੇ ਕੱਲੇ ਕੱਲਾ ਗਾਣਾ ਇਹਨਾਂ ਬੱਚਿਆਂ ਦੇ ਯਾਦ ਹੈ।
ਛੋਟਾ ਸਿੱਧੂ ਦੇਖਿਆ? ਦੇਖਿਆ ਨਹੀਂ? ਫੋਟੋਆਂ 'ਚ ਵੀ ਨਹੀਂ ਦੇਖਿਆ? ਕਿਵੇਂ ਲੱਗਦਾ, ਸਿੱਧੂ ਵਰਗਾ ਲੱਗਦਾ ਹੈ? ਘਰੋਂ ਕੀ ਕਹਿ ਕੇ ਆਏ ਹੋ ਰੱਖੜੀ ਵਾਸਤੇ? ਕਿੰਨੇ ਦਿਨ ਦੀ ਤਿਆਰੀ ਚੱਲ ਰਹੀ ਸੀ?
ਕਿਹਦੇ ਬੰਨਣੀ?
ਅੱਜ ਹੀ।
ਹੂੰ।
ਕੀ ਸੋਚਿਆ ਸੀ, ਕਿਹਦੇ ਬੰਨਣੀ ਰੱਖੜੀ?
ਸਿੱਧੂ ਮੂਸੇਵਾਲੇ।
ਅੱਛਾ, ਕਿੰਨਾ ਕੁ ਪਿਆਰ ਕਰਦੇ ਹੋ? ਗੀਤ ਸੁਣਦੇ ਹੋ ਅੱਜ ਵੀ?
ਹਾਂਜੀ।
ਕਿਹੜਾ?
ਕਿਹੜਾ ਕਿਹੜਾ ਗੀਤ ਵਧੀਆ ਲੱਗਦਾ ਹੈ?
ਦਸ ਪੁੱਤ ਤੇਰਾ ਹੈਡ ਡਾਊਨ, ਦਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਉੱਤੇ ਮੋੜ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਰਨੇ ਆਏ ਤੇ ਭੁੱਖੇ ਫੀਮ ਦੇ ਨਾਮ ਲੈ ਕੇ ਤੇਰਾ ਅੰਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਵੀ ਨਾਲ ਤਾਂ ਦੁਨੀਆ ਸਵਾਦ ਲੈਂਦੀ ਐ। ਅੜਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਚਿੱਤ ਕੰਟਰੋਵਰਸੀ ਕਰੇਟ ਮਿਲੂਗੀ, ਤਰਨਾਂ ਦੇ ਨਾਮ ਤੇ ਡੋਨੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਚ, ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਤੁਹਾਡੇ ਬੱਚੇ ਆਏ ਨੇ ਇੱਥੇ ਰੱਖੜੀ ਬੰਨੀ ਆ।
ਹਾਂਜੀ, ਇਹ ਮੇਰੀ ਭਾਣਜੀ ਆ ਜੀ, ਇਹ ਉਪਲੀ ਪਿੰਡ ਆ ਜੀ ਸੰਗਰੂਰ ਦੇ ਨੇੜੇ।
ਹੂੰ।
ਇਹ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ, ਪਹਿਲਾਂ ਵੀ ਨਾਨਕੇ ਪਿੰਡ ਆਉਂਦੇ ਸੀਗੇ ਜੀ ਤੇ ਕਹਿ ਰਹੇ ਸੀਗੇ ਵੀ ਅਸੀਂ ਨੇ ਸਿੱਧੂ ਦੇ ਪਿੰਡ ਜਾਣਾ ਜੀ, ਜਿੱਥੇ ਸਿੱਧੂ ਦਾ ਸਟੈਚੂ ਲੱਗਿਆ ਹੋਇਆ।
ਹੂੰ।
ਤੇ ਅੱਜ ਰੱਖੜੀ ਦਾ ਤਿਉਹਾਰ ਸੀਗਾ ਜੀ, ਇਹ ਭੈਣਾਂ ਬੱਚੇ ਕਹਿੰਦੇ ਸੀਗੇ ਵੀ ਅਸੀਂ ਸਿੱਧੂ ਵੀਰੇ ਦੇ ਰੱਖੜੀ ਬੰਨ੍ਹ ਕੇ ਆਉਣੀ ਹੈਗੀ।
ਹੂੰ।
ਤੇ ਮੈਂ ਇਹਨਾਂ ਨੂੰ ਸਪੈਸ਼ਲੀ ਲੈ ਕੇ ਆਇਆ ਜੀ ਇੱਥੇ ਸਿੱਧੂ ਵੀਰੇ ਦੇ ਗੁੱਟ ਤੇ ਰੱਖੜੀ ਬਣਾਉਣ ਲਈ ਜੀ। ਤੇ ਬੱਚਿਆਂ ਨੂੰ ਬਹੁਤ ਉਤਸ਼ਾਹ ਸੀਗਾ ਜੀ ਸਿੱਧੂ ਦੇ ਪਿੰਡ ਆਉਣ ਲਈ, ਮੂਸੇ ਪਿੰਡ 'ਚ ਜੀ।
ਕਿਵੇਂ ਦੇਖਦੇ ਹੋ, ਛੋਟੇ ਛੋਟੇ ਬੱਚੇ ਵੀ ਸਿੱਧੂ ਨੂੰ ਪਿਆਰ ਕਰਦੇ ਨੇ, ਅੱਜ ਵੀ ਦਿਲਾਂ 'ਚ ਜਿਉਂਦਾ ਸਿੱਧੂ, ਕੀ ਕਹੋਗੇ ਇਸ ਬਾਰੇ?
ਹਾਂਜੀ ਵੀਰੇ, ਸਿੱਧੂ ਨਾ ਜੀ ਅਹ ਇੱਕ ਬਹੁਤ ਮਹਾਨ ਸ਼ਖਸੀਅਤ ਸੀਗੀ ਹਨਾ, ਤੇ ਜਿੱਦਾਂ ਉਹ ਬੱਚਿਆਂ ਨੂੰ ਪਿਆਰ ਕਰਦਾ ਸੀਗਾ ਤੇ ਉਦਾਂ ਹੀ ਇਹ ਬੱਚੇ ਨੇ ਜਿਹੜੇ ਜੀ ਇਹ ਸਿੱਧੂ ਨੂੰ ਅੱਜ ਵੀ ਪਿਆਰ ਕਰਦੇ ਆ। ਜਿਹੜਾ ਛੋਟਾ ਸਿੱਧੂ ਆ ਉਹਨੂੰ ਵੀ ਇਹ ਉਮੀਦ ਦਿਲਾਂ 'ਚ ਵਿਛਾਈ ਬੈਠਿਆ ਤੇ ਉਹਨਾਂ ਦੇ ਕੱਲੇ ਕੱਲਾ ਗਾਣਾ ਇਹਨਾਂ ਬੱਚਿਆਂ ਦੇ ਯਾਦ ਹੈ। ਤੇ ਇਹਨਾਂ ਨੂੰ ਜੇ ਸਿੱਧੂ ਦੇ ਗਾਣੇ ਸੀਗੇ ਉਹ ਇਹਨਾਂ ਨੂੰ ਉਤਸ਼ਾਹ ਕਰਦੇ ਨੇ ਜੀ ਜ਼ਿੰਦਗੀ ਦੇ ਵਿੱਚ ਅੱਗੇ ਆਉਣ ਲਈ, ਤੇ ਸਿੱਧੂ ਦੇ ਗਾਣੇ ਇਹਨਾਂ ਬੱਚਿਆਂ ਨੂੰ ਐਨਰਜੀ ਦਿੰਦੇ ਨੇ। ਤੇ ਜੋ ਬਾਈ ਦਾ ਹੋਮੋਗ੍ਰਾਫ ਆ ਰਿਹਾ ਤੇ ਉਹਦੇ ਲਈ ਵੀ ਇਹ ਬੱਚੇ ਦੇਖਣ ਨੂੰ ਉਤਸ਼ਾਹਤ ਨੇ ਜੀ ਵੀ ਜਦੋਂ ਅਸੀਂ ਦੇਖੀਏ ਸਿੱਧੂ ਦਾ ਹੋਲੋਗ੍ਰਾਮ।
ਰਮਦੀਪ, ਅੱਜ ਰੱਖੜੀ ਦਾ ਤਿਉਹਾਰ ਆ, ਤੁਸੀਂ ਆਏ ਹੋ ਹਨਾ, ਇੱਥੇ ਬੰਨੀ ਆ ਰੱਖੜੀ ਬਾਈ ਦੇ, ਕਿਵੇਂ ਲੱਗਦਾ?
ਬਹੁਤ ਵਧੀਆ।
ਅਹ ਘਰੋਂ ਕੀ ਕਹਿ ਕੇ ਆਏ ਹੋ ਰੱਖੜੀ ਵਾਸਤੇ, ਕਿੰਨੇ ਦਿਨ ਦੀ ਤਿਆਰੀ ਚੱਲ ਰਹੀ ਸੀ?
ਕਿਹਦੇ ਬੰਨਣੀ?
ਅੱਜ ਹੀ।
ਹੂੰ।
ਕੀ ਸੋਚਿਆ ਸੀ ਕਿਹਦੇ ਬੰਨਣੀ ਰੱਖੜੀ?
ਸਿੱਧੂ ਮੂਸੇਵਾਲੇ।
ਆ ਸੁਣਦੇ ਹੋ ਸਿੱਧੂ ਨੂੰ? ਅੱਛਾ, ਕਿੰਨਾ ਕੁ ਪਿਆਰ ਕਰਦੇ ਹੋ? ਗੀਤ ਸੁਣਦੇ ਹੋ ਅੱਜ ਵੀ?
ਹਾਂਜੀ।
ਕਿਹੜਾ?
ਕਿਹੜਾ ਕਿਹੜਾ ਗੀਤ ਵਧੀਆ ਲੱਗਦਾ ਹੈ?
ਦਸ ਪੁੱਤ ਤੇਰਾ ਹੈਡ ਡਾਊਨ।
ਸੁਣਾ ਦੋਗੇ? ਆਉਂਦੀਆਂ ਲਾਈਨਾਂ? ਸੁਣਾਈ।
ਦਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਉੱਤੇ ਮੋੜ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਰਨੇ ਆਏ ਤੇ ਭੁੱਖੇ ਫੀਮ ਦੇ ਨਾਮ ਲੈ ਕੇ ਤੇਰਾ ਅੰਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਵੀ ਨਾਲ ਤਾਂ ਦੁਨੀਆ ਸਵਾਦ ਲੈਂਦੀ ਐ।
ਅੜਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ। ਚਿੱਤ ਕੰਟਰੋਵਰਸੀ ਕਰੇਟ ਮਿਲੂਗੀ, ਤਰਨਾ ਦੇ ਨਾਮ ਤੇ ਡਮੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਚ, ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਕਿੱਥੋਂ ਉਹ ਕਿਹੜੇ ਪਿੰਡ ਕਿਹੜੇ ਪਿੰਡ ਤੋਂ ਆਏ ਹੋ?
ਅੱਛਾ ਸਿੱਧੂ
ਉਪਲੀ ਪਿੰਡ ਤੋਂ।
ਪਹਿਲਾਂ ਵੀ ਕਦੇ ਰੱਖੜੀ ਬੰਨੀ ਸੀਗੀ ਇੱਥੇ ਆ ਕੇ?
ਅੱਛਾ, ਕਿੰਨੇ ਚਿਰ ਤੋਂ ਚੱਲ ਰਹੀ ਸੀ ਰੈਬ? ਕਿੰਨੇ ਚਿਰ ਤੋਂ ਕਹਿ ਰਹੇ ਸੀ ਡੈਡੀ ਮੰਮੀ ਨੂੰ ਵੀ ਰੱਖੜੀ ਬੰਨ੍ਹ ਕੇ ਆਉਣੀ ਬਾਈ ਦੇ? ਹੈਂ, ਕਿਹੜੀ ਕਲਾਸ ਚ ਪੜ੍ਹਦੀ ਆ?
ਸੈਵਨਥ ਏ।
ਸਿੱਧੂ ਦੇ ਗੀਤ ਸੁਣਦੇ ਹੋ ਫਿਰ? ਛੋਟਾ ਸਿੱਧੂ ਦੇਖਿਆ? ਦੇਖਿਆ ਨਹੀਂ? ਫੋਟੋਆਂ 'ਚ ਵੀ ਨਹੀਂ ਦੇਖਿਆ? ਕਿਵੇਂ ਲੱਗਦਾ, ਸਿੱਧੂ ਵਰਗਾ ਲੱਗਦਾ ਹੈ?
ਹੂੰ। ਹਾਂਜੀ।
ਜਿੰਗਰੀ ਕੌਰ ਜੀ, ਅੱਜ ਰੱਖੜੀਆਂ ਰੱਖੀ ਬੈਠੇ ਹੋ, ਯਾਦਗਾਰ ਤੇ ਬੈਠੇ ਹੋ ਤੁਸੀਂ ਬਹੁਤ ਦਿਨਾਂ ਦੇ। ਕਿੰਨਾ ਕੁ ਜਿਹੜੀਆਂ ਭੈਣਾਂ ਆ ਰਹੀਆਂ ਨੇ ਤੇ ਰੱਖੜੀ ਬੰਨਣ ਲਈ?
ਵਧੀਆ ਕੰਮ ਚੱਲੀ ਜਾਂਦਾ ਭਾਈ, ਵਧੀਆ ਲੈ ਕੇ ਜਾਂਦੀਆਂ ਵਿਚਾਰੀਆਂ, ਬੰਨ ਕੇ ਜਾਂਦੀਆਂ ਲੱਕੜੀ।
ਹੂੰ।
ਹਾਂ,
ਅੱਜ ਕਿੰਨੀਆਂ ਕੁ ਭੈਣਾਂ ਆਈਆਂ ਨੇ?
ਅੱਜ ਬਹੁਤ ਆਈ ਜਾਂਦੀਆਂ।
ਕੀ ਕਹਿੰਦੀਆਂ ਜਦੋਂ ਰੱਖੜੀ ਖਰੀਦਦੀਆਂ ਨੇ, ਜਾਂ ਹਾਓ ਭਾਵ ਕੋਈ ਰੋਂਦੀਆਂ ਨੇ ਜਾਂ ਮਤਲਬ ਦੁੱਖ ਮਨਾਉਂਦੀਆਂ ਨੇ ਵੀ ਸਿੱਧੂ ਤਾਂ ਹੈ ਨਹੀਂ ਪਰ ਉਹਦੇ ਰੱਖੜੀ ਬੰਨ੍ਹਦੀਆਂ ਨੇ?
ਹਾਂ, ਐਂ ਤਾਂ ਕਰਦੀਆਂ ਹੀ ਨਹੀਂ ਭਾਈ, ਰੋਂਦੀਆਂ ਨੀ ਵਿਚਾਰੀਆਂ।
ਹੂੰ ਹੂੰ।
ਹੋਰ ਉਹ ਸਾਰਾ ਅ, ਦੇਸ਼ ਹੀ ਰੋਈ ਜਾਂਦਾ ਹੈ।